ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ। ਕਿੱਦਾਂ ਹਾਲ ਚਾਲ? ਉਮੀਦ ਕਰਦੇ ਹਾਂ ਸਭ ਵਧੀਆ ਹੋਵੋਗੇ, ਜਿੱਥੇ ਵੀ ਹੋਵੋਗੇ ਆਪਣੀ ਜ਼ਿੰਦਗੀ 'ਚ ਭਰਪੂਰ ਇੰਜੋਏ ਕਰਦੇ ਹੋਵੋਗੇ।
ਇੰਜੋਏ ਕਰਦੇ ਹੋਵੋਗੇ।
ਉੱਪਰ ਵਾਲਾ ਤੁਹਾਨੂੰ ਸਭ ਨੂੰ ਆਪਣੀ ਚੜ੍ਹਦੀ ਕਲਾ ਵਿੱਚ ਰੱਖੇ, ਜਿੱਥੇ ਵੀ ਰੱਖੇ ਖੁਸ਼ਬਾਸ਼ ਰੱਖੇ।
ਕਲਾ ਵਿੱਚ ਰੱਖੇ।
ਸਾਡੀਆਂ ਦੁਆਵਾਂ, ਪਿਆਰ ਮੁਹੱਬਤ ਹਮੇਸ਼ਾ ਆਪਣੇ ਵੀਰਾਂ ਭੈਣਾਂ ਦੇ ਨਾਲ ਹੈ ਤੇ ਇਦਾਂ ਹੀ ਹੱਸਦੇ ਵਸਦੇ ਰਹੋ। ਤੇ ਮੈਂ ਵਾਂ ਤੁਹਾਡੇ ਨਾਲ ਇਕਰਾ ਆਬਦ।
ਬਿਲਕੁਲ। ਤੇ ਮੈਂ ਵਾਂ ਜੀ ਇਕਰਾ ਉਮੈਰ।
ਬਿਲਕੁਲ।
ਤੇ ਆਪਾਂ ਦੇਖਾਂਗੇ ਆ ਜੀ Simranjit Singh Mann ਕੀ ਭਾਰਤੀ ਹਕੂਮਤ ਨੂੰ ਪਾਕਿਸਤਾਨ ਦੇ ਹੱਕ ਵਿੱਚ ਤਲਖ ਤਕਰੀਰ ਆ।
ਭਾਰਤੀ ਹਕੂਮਤ ਕੋ।
Punjab Tak ਵਾਲਿਆਂ ਦੀ ਵੀਡੀਓ, ਪਹਿਲੇ ਆਪਾਂ ਵੀਡੀਓ ਦੇਖ ਲਈਏ, ਫਿਰ ਬਾਕੀ ਗੱਲਾਂ ਕਰਦੇ ਆ ਜੀ ਬਾਅਦ ਚ।
ਕਿ ਪਾਕਿਸਤਾਨ ਤਾਂ ਟੈਰਰਿਜ਼ਮ ਕਰਦਾ ਹੈ, ਫਲਾਣਾ ਢੀਂਗ ਹੈ। ਮੇਰੇ ਵੀਰੋ, ਬੀਬੀਓ, ਅਜੇ ਤੱਕ ਕੋਈ ਸਬੂਤ ਨਹੀਂ ਗੌਰਮੈਂਟ ਦੇ ਕੋਲੇ ਕਿ ਜੋ ਪਹਿਲਗਾਮ ਦੇ ਵਿੱਚ ਹੋਇਆ ਹੈ, ਇਹ ਪਾਕਿਸਤਾਨ ਨੇ ਕਰਾਇਆ ਹੈਗਾ। ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਡੋਇਲ ਹੈ, ਫਿਰ ਮਿਲਟਰੀ ਇੰਟੈਲੀਜੈਂਸ ਹੈ, ਜਿੰਨੀਆਂ ਵੀ B S F, C R P, I T B P, C I S F, C B I, ਇਹਨਾਂ ਦੇ ਸਾਰਿਆਂ ਦੇ ਕੋਲੇ ਖੁਫੀਆ ਏਜੰਸੀਜ਼ ਇਹਨਾਂ ਦੇ ਸਾਰੀਆਂ ਹੈਗੀਆਂ। ਇਹ ਰੋਜ਼ ਬੰਦਿਆਂ ਨੂੰ ਫੜਦੇ ਆ ਪਾਕਿਸਤਾਨ ਦਿਆਂ ਨੂੰ। ਪਰ ਮੇਰਾ ਮਤਲਬ ਹੈ, ਇਹਨਾਂ ਨੂੰ ਕਿਉਂ ਨਹੀਂ ਪਤਾ ਲੱਗਿਆ ਕਿ ਇੱਥੇ ਪਹਿਲਗਾਮ ਦੇ ਵਿੱਚ ਕੀ ਹੋਣਾ ਹੈਗਾ, ਜੇ ਪਾਕਿਸਤਾਨ ਨੇ ਕਰਾਇਆ ਹੋਵੇ? ਸੋ ਇਹਨਾਂ ਦਾ ਜਿਹੜਾ ਫੇਲੀਅਰ ਹੈ, ਉਸ ਨੂੰ ਤੇ ਗੌਰਮੈਂਟ ਨੂੰ ਇਹ ਜਿਹੜੀ ਸ਼ਰਮਿੰਦਗੀ ਹੋਈ ਹੈ, ਬਗੈਰ ਕਿਸੇ ਸਬੂਤ ਤੋਂ ਪਾਕਿਸਤਾਨ ਦਾ ਨਾਂ ਲਈ ਜਾਂਦੇ ਹੈ ਕਿ ਪਾਕਿਸਤਾਨ ਨੇ ਕਰਾਇਆ। ਕਿ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਜਿੰਨਾ ਚਿਰ ਪੱਕਾ ਪਤਾ ਨਹੀਂ ਲੱਗਦਾ ਤੇ ਪ੍ਰੈਜ਼ੀਡੈਂਟ ਆਫ ਇੰਡੀਆ ਜਿਹੜੀ ਬੀਬੀ ਮੁਰਮੂ ਹੈ, ਉਹਨਾਂ ਨੂੰ ਗੌਰਮੈਂਟ ਨੂੰ ਡਿਸਮਿਸ ਕਰਕੇ ਪਾਰਲੀਮੈਂਟ ਦੇ ਇਲੈਕਸ਼ਨ ਫੇਰ ਕਰਾਉਣੇ ਚਾਹੀਦੇ ਹੈ ਕਿ ਇੱਕ ਨਵੀਂ ਸਰਕਾਰ ਆਵੇ ਜਿਹੜੀ ਇਹ ਪਤਾ ਲਵੇ ਕਿ ਇਹ ਇੰਟੈਲੀਜੈਂਸ ਏਜੰਸੀਆਂ ਸਾਰੀਆਂ ਖੁਫੀਆ ਫੇਲ ਕਿਉਂ ਹੋ ਗਈਆਂ, ਮਿਲਟਰੀ ਇੰਟੈਲੀਜੈਂਸ ਫੇਲ ਕੀ ਹੋ ਗਈ। ਤੇ ਤਿੰਨ ਤਰੀਕ ਨੂੰ ਬਾਰਡਰ ਦੇ ਉੱਤੇ ਮੁਜ਼ਾਹਰਾ ਕਰਨਾ ਚਾਹੁੰਦੇ ਹਾਂ ਕਿ ਹੁਸੈਨੀ ਵਾਲੇ ਦਾ ਬਾਰਡਰ ਖੁੱਲ੍ਹ ਜੇ, ਕਿਉਂ ਕਰਕੇ ਪੁਰਾਣੇ ਵੀਹ ਪੱਚੀ ਸਾਲ ਪਹਿਲਾਂ ਇੱਥੇ ਬਾਰਡਰ ਖੁੱਲ੍ਹਦਾ ਸੀਗਾ ਅਤੇ ਇੱਥੇ ਬਹੁਤ ਜ਼ਿਆਦਾ ਲੋਕਾਂ ਦੇ ਕੋਲੇ ਪੈਸਾ ਵੀ ਆਇਆ, ਕਮਾਈ ਵੀ ਹੋਈ। ਪਰ ਇਹ ਜਿਹੜਾ ਬਾਰਡਰ ਬੰਦ ਕਰ ਦਿੱਤਾ ਹੈ, ਇਹਦੇ ਨਾਲ ਨੁਕਸਾਨ ਬਹੁਤ ਹੋਇਆ ਜ਼ਿਮੀਂਦਾਰਾਂ ਦਾ, ਖੇਤ ਮਜ਼ਦੂਰਾਂ ਦਾ, ਆੜ੍ਹਤੀਆਂ ਦਾ, ਦੁਕਾਨਦਾਰਾਂ ਦਾ, ਕਿ ਇਹ ਸਾਡੀ ਜਿਹੜੀ ਪੰਜਾਬ ਦੀ ਇਕੋਨਮੀ ਹੈ, ਉਹਦੀ ਦੁਰਦਸ਼ਾ ਹੋਈ ਪਈ ਹੈ ਕਿ ਸਾਡੇ ਕੋਲੇ ਕੋਈ ਪੈਸਾ ਨਹੀਂ ਹੈਗਾ।
ਹੂੰ
ਹੁਣ ਕਣਕ ਹੈ ਜਿਹੜੀ, ਉਹ ਇੱਥੇ ਚੌਵੀ ਸੌ ਰੁਪਇਆ ਕੁਇੰਟਲ ਵਿਕ ਰਹੀ ਹੈ ਅਤੇ ਜੇ ਪਾਰ ਅਸੀਂ ਕਸੂਰ ਚਲੇ ਜਾਈਏ ਤਾਂ ਉੱਥੇ ਇਹਦਾ ਮੁੱਲ ਹੈ ਚੌਂਤੀ ਸੌ ਰੁਪਇਆ
ਹੂੰ
ਕੁਇੰਟਲ। ਹੁਣ ਚੌਂਤੀ ਸੌ ਰੁਪਇਆ ਮੈਂ ਕਹਿ ਰਿਹਾ ਕਿ ਇੰਡੀਆ ਰੁਪਈ ਦੇ ਦੇ ਬਰਾਬਰ ਦਾ ਹੈਗਾ। ਬੇਸ਼ੱਕ ਉਹਨਾਂ ਦੀ ਕਰੰਸੀ ਕਮਜ਼ੋਰ ਹੈ, ਪਰ ਚੌਂਤੀ ਸੌ ਰੁਪਇਆ ਜਦੋਂ ਮੈਂ ਕਹਿ ਰਿਹਾ, ਉਹ ਇੰਡੀਅਨ ਰੁਪਈ ਦੇ ਮੁਤਾਬਕ ਹੈਗਾ। ਹੁਣ ਇੱਥੇ ਹੁਣ ਗੋਦਾਮਾਂ ਦੇ ਵਿੱਚ ਜਾਊਗੀ ਕਣਕ, ਗੋਦਾਮਾਂ ਦੇ ਵਿੱਚ ਖਰਾਬ ਹੋਊਗੀ, ਸੁਸਰੀ ਲੱਗੂਗੀ, ਚੂਹੇ ਖਾਣਗੇ, ਇਹਦੇ ਉੱਤੇ ਚੋਰੀ ਹੋਊਗੀ, ਹੋਰ ਚੀਜ਼ ਹੋਊਗੀ, ਇਹ ਖਰਾਬ ਹੋਊਗੀ। ਹੁਣ ਜੇ ਇਹੀ ਕਣਕ ਆਪਾਂ ਪਾਰ ਭੇਜ ਦਈਏ ਮੁਸਲਮਾਨ ਦੇਸ਼ਾਂ ਦੇ ਵਿੱਚ, ਅਫਗਾਨਿਸਤਾਨ, ਪਾਕਿਸਤਾਨ, ਜਿੱਥੇ ਕਣਕ ਦੀ ਟੋਟ ਹੈ, ਉੱਥੇ ਇਹਦਾ ਆਟਾ ਬਣੂਗਾ, ਇਹਦਾ ਪੇੜਾ ਬਣੂਗਾ, ਇਹਦੀ ਰੋਟੀ ਬਣੂਗੀ, ਇਹ ਖਾਧੀ ਜਾਊਗੀ ਤੇ ਸਾਡੇ ਕੋਲ ਪੈਸਾ ਬਹੁਤ ਜ਼ਿਆਦਾ ਆ ਜਾਊਗਾ, ਜਿਹਦੇ ਨਾਲ ਨੌਕਰੀਆਂ ਵੀ ਬਹੁਤ ਵਧਣਗੀਆਂ। ਮੇਰਾ ਖਿਆਲ ਹੈ ਕਿ ਇੱਕ ਪਰਸੈਂਟ ਜੀ ਡੀ ਪੀ ਇਹਦੇ ਨਾਲ ਇੰਡੀਆ ਦੀ ਵਧੂਗੀ ਜੇ ਇਹ ਬਾਰਡਰ ਖੋਲ੍ਹ ਦੇਣ, ਤੇ ਜੀ ਡੀ ਪੀ ਵਧਣ ਦੇ ਨਾਲ ਸੱਤਰ ਹਜ਼ਾਰ ਨੌਕਰੀਆਂ ਪੰਜਾਬ ਦੇ ਵਿੱਚ ਹੋ ਜਾਣਗੀਆਂ। ਜਿਹੜਾ ਇਹ ਪਾਕਿਸਤਾਨ ਤੋਂ ਅਸਲਾ ਆਉਂਦਾ ਹੈ ਜਾਂ ਇਹ ਆ ਚਿੱਟਾ ਆਉਂਦਾ ਹੈ, ਡਰੱਗਸ ਆਉਂਦੀਆਂ, ਇਹ ਜਿਹੜੇ ਨੌਜਵਾਨ ਮੁੰਡੇ ਹੈ ਜਿਨ੍ਹਾਂ ਦੇ ਕੋਲੇ ਕੋਈ ਨੌਕਰੀ ਸਾਧਨ ਨਹੀਂ ਹੈ, ਇਹ ਉਹਦੇ ਵਿੱਚ ਲੱਗੇ ਹੋਏ ਹੈ। ਉਹਦੇ ਵਿੱਚੋਂ ਬਾਹਰ ਕੱਢਣ ਦੇ ਲਈ ਇਹਨਾਂ ਨੂੰ ਰੋਜੀ ਚਾਹੀਦੀ ਹੈ, ਜਿਹੜੀ ਮੋਦੀ ਸਾਹਿਬ ਨੇ ਪਹਿਲਾਂ ਜਦੋਂ ਪ੍ਰਾਈਮ ਮਿਨਿਸਟਰ ਬਣੇ ਸੀਗੇ, ਉਹਨਾਂ ਨੇ ਵੀ ਕਿਹਾ ਸੀਗਾ ਕਿ ਰੋਜੀ ਦੇਵਾਂਗੇ ਬਹੁਤ ਤਕੜੇ ਤੌਰ ਦੇ ਉੱਤੇ।
ਹੂੰ
ਭਗਵੰਤ ਸਿੰਘ ਮਾਨ ਤੇ ਆਮ ਪਾਰਟੀ ਨੇ ਵੀ ਕਿਹਾ, ਪਰ ਨੌਕਰੀਆਂ ਬਿਲਕੁਲ ਇਹ ਬੇਰੁਜ਼ਗਾਰੀ ਬਹੁਤ ਜ਼ਿਆਦਾ ਹੈਗੀ ਹੈ। ਸੋ ਅਸੀਂ ਖੋਲ੍ਹਣਾ ਚਾਹੁੰਦੇ ਹਾਂ ਕਿ ਬਾਰਡਰ, ਪਰ ਜਿਹੜਾ ਵਾਕਿਆ ਪਹਿਲਗਾਮ 'ਚ ਹੋਇਆ, ਸ਼ਾਇਦ ਇਹ ਹੁਸੈਨੀ ਵਾਲੇ ਸਾਨੂੰ ਨਾ ਪਹੁੰਚਣ ਦੇਣ, ਪਰ ਫਿਰ ਅਸੀਂ ਤਿੰਨ ਤਰੀਕ ਨੂੰ ਇੱਥੇ ਚੰਗੀ ਜਗ੍ਹਾ ਤੇ ਸੈਮੀਨਾਰ ਇਹਦੇ ਉੱਤੇ ਕਰਾਂਗੇ, ਜਿੱਥੇ ਅਸੀਂ ਦੱਸਾਂਗੇ ਕਿ ਇਹ ਬਾਰਡਰ ਖੋਲ੍ਹਣਾ ਬਹੁਤ ਜ਼ਰੂਰੀ ਹੈ ਕਿ ਸਾਡਾ ਜਿਹੜਾ ਜ਼ਿਮੀਂਦਾਰ ਹੈ ਉਹ ਦਿੱਲੀ ਦੇ ਉੱਤੇ ਦਾਅਵੇ ਮਾਰਦਾ ਹੈ ਤੇ ਉੱਥੇ ਕਹਿੰਦਾ ਕਿ ਜਿਹੜੇ ਕਿਸਾਨ ਖੁਦਕਸ਼ੀ ਕਰ ਗਏ ਆ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ, ਐਮ ਐਸ ਪੀ ਹੋਰ ਵੱਧ ਜਾਏ।
ਹੂੰ
ਇਹ ਜੇ ਬਾਰਡਰ ਖੁੱਲ੍ਹ ਜੇ, ਉਹ ਸਾਰੀਆਂ ਚੀਜ਼ਾਂ ਇਹਦੇ ਵਿੱਚ ਹੀ ਆ ਜਾਂਦੀਆਂ ਕਿ ਇਹ ਖੱਟੀ ਇੰਨੀ ਹੋਣੀ ਹੈ। ਆਪਣੇ ਦੋ ਕਿੱਤੇ ਹੈ, ਤਿੰਨ ਕਿੱਤੇ ਹੈ, ਇੱਕ ਤਾਂ ਆਪਾਂ ਟਰੇਡ ਕਰਦੇ ਹਾਂ, ਵਪਾਰ ਕਰਦੇ ਹਾਂ, ਇੱਕ ਆਪਣੇ ਕੋਲੇ ਟਰਾਂਸਪੋਰਟ ਹੈ, ਇੱਕ ਆਪਣੇ ਕੋਲੇ ਖੇਤੀਬਾੜੀ ਹੈ, ਇੱਕ ਸਾਡੇ ਕੋਲੇ ਖੇਤ ਮਜ਼ਦੂਰੀ ਹੈ। ਇਹ ਸਾਰੀਆਂ ਚੀਜ਼ਾਂ ਪੂਰੀਆਂ ਹੋ ਜਾਣਗੀਆਂ ਜੇ ਆਪਣੇ ਇਹ ਬਾਰਡਰ ਖੁੱਲ੍ਹ ਜਾਣ ਤੇ ਸਾਡੀਆਂ ਜਿੰਸਾਂ ਬਾਹਰ ਦੇ ਮੁਲਕਾਂ ਦੇ ਵਿੱਚ ਜਾਣ ਲੱਗ ਪੈਣ।
ਸੋ ਇਸ ਕਰਕੇ ਅਸੀਂ ਤਿੰਨ ਤਰੀਕ ਨੂੰ ਇੱਥੇ ਰੱਖਿਆ ਕਿ ਅਸੀਂ ਇੱਥੇ ਇੱਕ ਮੁਜ਼ਾਹਰਾ ਕਰਨਾ ਚਾਹੁੰਦੇ ਹਾਂ ਜਿਹਦੇ ਨਾਲ ਪਾਕਿਸਤਾਨ ਦੇ ਨਾਲ ਬਾਰਡਰ ਖੋਲ੍ਹੇ, ਤੇ ਜਦੋਂ ਝੋਨੇ ਦਾ ਟਾਈਮ ਆਊਗਾ ਫਿਰ ਅਸੀਂ ਸੁਲੇਮਾਨ ਕੇ ਜਿਹੜਾ ਬਾਰਡਰ ਹੈ ਉੱਥੇ ਵੀ ਇੱਕ ਮੁਜ਼ਾਹਰਾ ਕਰਾਂਗੇ ਕਿ ਜ਼ੋਰ ਪਾਵਾਂਗੇ ਕਿ ਇਹ ਬਾਰਡਰ ਖੁੱਲ੍ਹੇ। ਹੁਣ ਤੁਸੀਂ ਕਹੋਗੇ ਕਿ ਪਾਕਿਸਤਾਨ ਤਾਂ ਟੈਰਰਿਜ਼ਮ ਕਰਦਾ, ਫਲਾਣਾ ਢੀਂਗ ਹੈ। ਮੇਰੇ ਵੀਰੋ, ਬੀਬੀਓ, ਅਜੇ ਤੱਕ ਕੋਈ ਸਬੂਤ ਨਹੀਂ ਗੌਰਮੈਂਟ ਦੇ ਕੋਲੇ ਕਿ ਜੋ ਪਹਿਲਗਾਮ ਦੇ ਵਿੱਚ ਹੋਇਆ ਇਹ ਪਾਕਿਸਤਾਨ ਨੇ ਕਰਾਇਆ ਹੈਗਾ। ਤੁਹਾਡੀਆਂ ਏਜੰਸੀਜ਼ ਹੈਗੀਆਂ, ਖੁਫੀਆ ਹੈਗੀਆਂ, ਰॉ ਹੈ, ਇੰਟੈਲੀਜੈਂਸ ਬਿਊਰੋ ਹੈ, ਸਪੈਸ਼ਲ ਗਰੁੱਪ ਹੈ, ਕੈਬਨਿਟ ਸੈਕਟਰੀਏਟ ਹੈ, ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਡੋਇਲ ਹੈ, ਫਿਰ ਮਿਲਟਰੀ ਇੰਟੈਲੀਜੈਂਸ ਹੈ, ਜਿੰਨੀਆਂ ਵੀ B S F, C R P, I T B P, C I S F, C B I, ਇਹਨਾਂ ਦੇ ਸਾਰਿਆਂ ਦੇ ਕੋਲੇ ਖੁਫੀਆ ਏਜੰਸੀਜ਼ ਇਹਨਾਂ ਦੇ ਸਾਰੀਆਂ ਹੈਗੀਆਂ। ਇਹ ਰੋਜ਼ ਬੰਦਿਆਂ ਨੂੰ ਫੜਦੇ ਆ ਪਾਕਿਸਤਾਨ ਦਿਆਂ ਨੂੰ। ਪਰ ਮੇਰਾ ਮਤਲਬ ਹੈ ਇਹਨਾਂ ਨੂੰ ਕਿਉਂ ਨਹੀਂ ਪਤਾ ਲੱਗਿਆ ਕਿ ਇੱਥੇ ਪਹਿਲਗਾਮ ਦੇ ਵਿੱਚ ਕੀ ਹੋਣਾ ਹੈਗਾ ਜੇ ਪਾਕਿਸਤਾਨ ਨੇ ਕਰਾਇਆ ਹੋਵੇ? ਸੋ ਇਹਨਾਂ ਦਾ ਜਿਹੜਾ ਫੇਲੀਅਰ ਹੈ ਉਸ ਨੂੰ ਤੇ ਗੌਰਮੈਂਟ ਨੂੰ ਇਹ ਜਿਹੜੀ ਸ਼ਰਮਿੰਦਗੀ ਹੋਈ ਹੈ, ਬਗੈਰ ਕਿਸੇ ਸਬੂਤ ਤੋਂ ਪਾਕਿਸਤਾਨ ਦਾ ਨਾਂ ਲਈ ਜਾਂਦੇ ਹੈ ਕਿ ਪਾਕਿਸਤਾਨ ਨੇ ਕਰਾਇਆ। ਹੁਣ ਕੋਈ ਪਾਕਿਸਤਾਨ ਦਾ ਕੋਈ ਸਬੂਤ ਜੇ ਹੋਵੇ ਤਾਂ ਫਿਰ ਇੰਨੀਆਂ ਇੰਟੈਲੀਜੈਂਸ ਏਜੰਸੀਜ਼ ਹੈਗੀਆਂ, ਇਹਨਾਂ ਨੇ ਪਹਿਲਾਂ ਕਿਉਂ ਨਹੀਂ ਦੱਸਿਆ ਕਿ ਇੱਥੇ ਪਹਿਲਗਾਮ ਦੇ ਵਿੱਚ ਇਹੋ ਜਿਹਾ ਹਮਲਾ ਹੋਊਗਾ? ਸੋ ਇਹ ਸਾਰੀ ਚੀਜ਼ ਹੈ ਕਿ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਜਿੰਨਾ ਚਿਰ ਪੱਕਾ ਪਤਾ ਨਹੀਂ ਲੱਗਦਾ ਤੇ ਪ੍ਰੈਜ਼ੀਡੈਂਟ ਆਫ ਇੰਡੀਆ ਜਿਹੜੀ ਬੀਬੀ ਮੁਰਮੂ ਹੈ, ਉਹਨਾਂ ਨੂੰ ਗੌਰਮੈਂਟ ਨੂੰ ਡਿਸਮਿਸ ਕਰਕੇ ਪਾਰਲੀਮੈਂਟ ਦੇ ਇਲੈਕਸ਼ਨ ਫੇਰ ਕਰਾਉਣੇ ਚਾਹੀਦੇ ਹੈ ਕਿ ਇੱਕ ਨਵੀਂ ਸਰਕਾਰ ਆਵੇ ਜਿਹੜੀ ਇਹ ਪਤਾ ਲਵੇ ਕਿ ਇਹ ਇੰਟੈਲੀਜੈਂਸ ਏਜੰਸੀਆਂ ਸਾਰੀਆਂ ਖੁਫੀਆ ਫੇਲ ਕਿਉਂ ਹੋ ਗਈਆਂ, ਮਿਲਟਰੀ ਇੰਟੈਲੀਜੈਂਸ ਫੇਲ ਕੀ ਹੋ ਗਈ। ਉਹ ਜਿਹੜੇ ਅਗਨੀਵੀਰ ਹੈ, ਜਿਹੜੇ ਨਵੇਂ ਚਾਰ ਚਾਰ ਸਾਲ ਦੇ ਸਿਪਾਹੀ ਲਾਤੇ ਹੈ, ਉਹ ਤਾਂ ਨਹੀਂ ਕਿਤੇ ਮਿਲਟਰੀ ਇੰਟੈਲੀਜੈਂਸ ਦੇ ਦੇਖਭਾਲ ਹੋ ਗਏ? ਤਾਂ ਮੇਰਾ ਮਤਲਬ ਜਦੋਂ ਸਾਰਾ ਢਾਂਚਾ ਹੀ ਗਿਰਿਆ ਪਿਆ ਤੇ ਇਹ ਇੰਟੈਲੀਜੈਂਸ ਏਜੰਸੀਜ਼ ਇਹ ਤਾਂ ਸਿਰਫ ਦੱਸਦੀ ਹੈ ਕਿ ਮੋਦੀ ਸਾਹਿਬ ਤੁਹਾਡੀ ਇੰਨੀ ਵੋਟ ਮਹਾਰਾਸ਼ਟਰ 'ਚ, ਇੰਨੀ ਇਹ ਤਾਮਿਲਨਾਡੂ 'ਚ ਹੈ, ਉੱਥੇ ਹੈ, ਇੱਥੇ ਹੈ। ਤੇ ਜਿਹੜੀ ਐਕਸਟਰਨਲ ਅਫੇਅਰਸ ਮਿਨਿਸਟਰੀ ਹੈ, ਫੋਰਨ ਮਿਨਿਸਟਰੀ, ਉਹ ਵੀ ਫੇਲ ਹੋ ਗਈ। ਉਹਦੇ ਸਫੀਰ ਸਾਰੀ ਦੁਨੀਆ ਦੇ ਵਿੱਚ ਲੱਗੇ ਹੋਏ ਹੈ ਤੇ ਉਹਨਾਂ ਨੇ ਕਿਉਂ ਨਹੀਂ ਸਾਨੂੰ ਦੱਸਿਆ ਕਿ ਇਹੋ ਜਿਹਾ ਕੰਮ ਹੋਣ ਵਾਲਾ ਹੈਗਾ? ਜੇ ਉਹ ਕੰਮ ਕਰਦੇ ਹੁੰਦੇ ਤਾਂ ਫਿਰ ਇਹ ਸਾਨੂੰ ਪਤਾ ਲੱਗਣਾ ਚਾਹੀਦਾ ਸੀਗਾ ਕਿ ਪਹਿਲਗਾਮ ਦੇ ਵਿੱਚ ਇਹੋ ਜਿਹੀ ਦੁਰਘਟਨਾ ਵਰਤੂਗੀ। ਦੂਸਰੀ ਇੱਕ ਚੀਜ਼ ਹੈ ਕਿ ਜੇ ਪਾਕਿਸਤਾਨ ਨੇ ਕੀਤਾ, ਪਰ ਇੰਡੀਆ ਵੀ ਇੰਨਾ ਇਨੋਸੈਂਟ ਗਰੀਬ ਨਹੀਂ ਹੈ। ਇਸ ਨੇ ਵੀ ਕੈਨੇਡਾ ਦੇ ਵਿੱਚ ਤਿੰਨ ਸਿੱਖ ਮਰਵਾਏ ਹੈ, ਜਿਹੜਾ ਟਰੂਡੋ ਸਾਹਿਬ ਪ੍ਰਾਈਮ ਮਿਨਿਸਟਰ ਨੇ ਆਪਣੀ ਪਾਰਲੀਮੈਂਟ ਦੇ ਵਿੱਚ ਕਿਹਾ ਕਿ ਇਹ ਤਿੰਨ ਸਿੱਖ ਜਿਹੜੇ ਕੈਨੇਡਾ ਦੇ ਵਿੱਚ ਮਰਵਾਏ ਹੈ, ਇਹ ਇੰਡੀਆ ਨੇ ਮਰਵਾਏ ਹੈ। ਫਿਰ ਅਮਰੀਕਾ ਦੇ ਵਿੱਚ ਪੰਨੂ ਨੂੰ ਮਰਵਾਉਣ ਦੀ ਕੋਸ਼ਿਸ਼ ਕੀਤੀ, ਪਰ ਅਮਰੀਕਾ ਦੀ ਇੰਟੈਲੀਜੈਂਸ ਏਜੰਸੀ ਬਹੁਤ ਤਕੜੀ ਸੀ, ਉਹਨੂੰ ਪਹਿਲਾਂ ਪਤਾ ਲੱਗ ਗਿਆ, ਉਹਨੇ ਬੰਦੇ ਫੜ ਲਏ। ਤੇ ਫਿਰ ਇੱਕ ਯਾਦਵ ਹੈ ਰੌ ਦਾ, ਉਸ ਨੂੰ ਸਰਵਿਸ ਤੋਂ ਬਾਹਰ ਕੱਢਣਾ ਪਿਆ। ਮੇਰਾ ਤੇ ਵਲੈਤ ਦੇ ਵਿੱਚ, ਇੰਗਲੈਂਡ ਦੇ ਵਿੱਚ ਅਵਤਾਰ ਸਿੰਘ ਖੰਡੇ ਨੂੰ ਮਰਵਾਤਾ ਤੇ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਮਰਵਾਤਾ, ਫਿਰ ਰੋਡੇ ਨੂੰ ਮਰਵਾਤਾ, ਫਿਰ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਰਵਾਤਾ, ਇੱਥੇ ਪੰਜਾਬ ਦੇ ਵਿੱਚ ਮੂਸੇਵਾਲ ਨੂੰ ਮਰਵਾਤਾ ਤੇ ਫਿਰ ਆਹ ਨਵਾਂ ਹਰੀਨੌ ਫਰੀਦਕੋਟ ਦੇ ਵਿੱਚ ਮਰਵਾਤਾ। ਸੋ ਮੇਰਾ ਮਤਲਬ ਹੈ, ਨਾ ਸਮਝਿਓ ਕਿ ਅਸੀਂ ਬਹੁਤ ਸ਼ਰੀਫ ਆਦਮੀ ਹੈ ਤੇ ਅਸੀਂ ਬਿਲਕੁਲ ਗਊ ਹੈ ਤੇ ਅਸੀਂ ਗਊ ਗਊ ਵਰਗਾ ਕੰਮ ਕਰਦੇ ਹਾਂ। ਇਹ ਸਾਰਾ ਸਿਆਪਾ ਇੰਡੀਆ ਨੇ ਸਹੇੜਿਆ ਹੈਗਾ। ਇਹਨਾਂ ਨੇ ਸਾਰੇ ਮੁਲਕਾਂ ਦੀ ਸੋਵਰਨਿਟੀ ਤੋੜਤੀ ਹੈ ਤੇ ਅਮਰੀਕਾ ਦੀ ਜਿਹੜੀ ਮਨਰੋ ਡਾਕਟਰੀਨ ਹੈ, ਉੱਥੇ ਬੰਦੇ ਪੰਨੂ ਨੂੰ ਮਾਰਨ ਦੇ ਲਈ ਜਿਹੜੇ ਭੇਜੇ ਹੈ, ਉਹਦੀ ਮਨਰੋ ਡਾਕਟਰੀਨ ਵੀ ਤੋੜ ਦਿੱਤੀ ਹੈਗੀ ਹੈ। ਸੋ ਇਹ ਸਾਰੀਆਂ ਚੀਜ਼ਾਂ ਹੈਗੀਆਂ ਕਿ ਇਹ ਇਹ ਬਹੁਤ ਗੰਭੀਰ ਇਹ ਹੋਇਆ ਜੋ ਕੁਝ ਪਹਿਲਗਾਮ ਦੇ ਵਿੱਚ ਹੋਇਆ, ਤੇ ਸਾਰੀ ਪ੍ਰੈਸ ਨੇ ਬਹੁਤ ਚੱਕਿਆ। ਕਿਉਂ ਚੱਕਿਆ? ਕਿਉਂ ਕਰਕੇ ਇੱਕ ਫਿਰਕੇ ਦੇ ਲੋਕ ਮਾਰੇ ਗਏ ਹੈ। ਪਰ ਜਦੋਂ ਦੋ ਹਜ਼ਾਰ ਦੇ ਵਿੱਚ ਚਿੱਠੀ ਸਿੰਘਪੁਰੇ ਫੌਜ ਨੇ ਤਰਤਾਲੀ ਸਿੱਖ ਮਾਰਤੇ ਸੀਗੇ ਕਸ਼ਮੀਰ ਦੇ ਵਿੱਚ, ਉਦੋਂ ਐਡਾ ਇਹ ਭੁਚਾਲ ਪ੍ਰੈਸ ਦੇ ਵਿੱਚ ਕੋਈ ਨਹੀਂ ਸੀ ਆਇਆ, ਕਿਸੇ ਨੇ ਪੁੱਛਿਆ ਨਹੀਂ, ਕਿਸੇ ਨੇ ਪੁੱਛਿਆ ਨਹੀਂ। ਫਿਰ ਇੰਦਰਾ ਗਾਂਧੀ ਨੇ ਜਿਹੜਾ ਬਲੂ ਸਟਾਰ ਕੀਤਾ, ਉਹਦੇ ਵਿੱਚ ਵੀ ਪ੍ਰੈਸ ਕਹਿੰਦੀ ਹੈ ਕਿ ਜੀ ਇਹ ਤਾਂ ਟੈਰਰਿਜ਼ਮ ਸੀਗੀ। ਫਿਰ ਜਿਹੜਾ ਰਾਜੀਵ ਗਾਂਧੀ ਨੇ ਸਾਰੇ ਇੰਡੀਆ ਦੇ ਵਿੱਚ ਸਿੱਖਾਂ ਦੀ ਕਤਲੇਆਮ ਕੀਤੀ, ਉਹ ਵੀ ਪ੍ਰੈਸ ਚੁੱਪ ਕਰਕੇ ਬੈਠੀ ਰਹੀ ਹੈ। ਉਹ ਵੀ ਕਹਿੰਦੀ ਇਹ ਇਹ ਤਾਂ ਜੀ ਛੋਟੀ ਜਿਹੀ ਚੀਜ਼ ਸੀ ਤੇ ਕੁਛ ਨਹੀਂ ਹੈ। ਪਰ ਆਹ ਜਿਹੜੇ ਹਿੰਦੂ ਮਾਰੇ ਗਏ ਹੈ, ਇਹਦੇ ਤੇ ਪ੍ਰੈਸ ਬਹੁਤ ਜ਼ਿਆਦਾ ਐਕਟਿਵ ਹੋਈ ਹੈ, ਪਰ ਇਹ ਅਸਲੀ ਚੀਜ਼ ਨਹੀਂ ਫੜ ਰਹੀ ਕਿ ਇਹ ਕਤਲ ਕਿਹਨੇ ਕਰਾਇਆ, ਪਾਕਿਸਤਾਨ ਨੇ ਕਰਾਇਆ ਹੈ ਕਿ ਜਿਹੜਾ ਬਦਲਾ ਭਾਵ ਦੀ ਨੀਤੀ ਮੋਦੀ ਨੇ ਬਾਹਰ ਦੇ ਮੁਲਕਾਂ ਦੇ ਵਿੱਚ ਲੋਕਾਂ ਨੂੰ ਮਾਰਨ ਦੀ ਸ਼ੁਰੂ ਕੀਤੀ ਹੈ। ਬਲੋਚਿਸਤਾਨ ਦੇ ਵਿੱਚ ਇਹ ਮੰਨੇ ਹੈ ਆਪ ਇੰਡੀਅਨਸ ਕਿ ਅਸੀਂ ਉੱਥੇ ਗੁੜਬੜ ਕਰਾਈ ਹੈ ਤੇ ਉਹਨਾਂ ਦੀ ਜਿਹੜੀ ਰੇਲ ਗੱਡੀ ਹੈ ਉਹਨੂੰ ਵੀ ਚੜਾ ਕੇ ਚਲਾਇਆ ਹੈਗਾ। ਸੋ ਇਹ ਸਾਧੂ ਸੂਧੂ ਤਾਂ ਕੋਈ ਹੈ ਨਹੀਂ ਗੇ। ਸੋ ਇਹ ਜਿਹੜੀ ਗੜਬੜ ਹੈ, ਇਹ ਜਿੰਨਾ ਚਿਰ ਪਾਰਲੀਮੈਂਟ ਨੂੰ ਭੰਗ ਨਹੀਂ ਕੀਤਾ ਜਾਂਦਾ, ਨਵੀਂ ਸਰਕਾਰ ਨਹੀਂ ਆਉਂਦੀ, ਉਨਾ ਚਿਰ ਇਹ ਨਵਾਂ ਮਾਹੌਲ ਨਹੀਂ ਸਿਰਜ ਸਕਦਾ। ਤੇ ਪਾਣੀ ਸਾਰੇ ਇੰਡਸ ਵਾਟਰ ਟ੍ਰੀਟੀ ਰੱਦ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਹ ਪੰਜਾਬ ਦਾ ਪਾਣੀ ਹੈ। ਜਦੋਂ ਇੰਡਸ ਵਾਟਰ ਟ੍ਰੀਟੀ ਬਣਾਈ ਗਈ ਹੈ, ਉਦੋਂ ਵੀ ਪੰਜਾਬ ਦੀ ਰਾਏ ਨਹੀਂ ਲਈ ਗਈ, ਜਦ ਕਿ ਰਿਪੇਰੀਅਨ ਲਾਅ ਦੇ ਮੁਤਾਬਕ ਪੰਜਾਬ ਦੇ ਪਾਣੀਆਂ ਦੀ ਰਾਏ ਜ਼ਰੂਰ ਲੈਣੀ ਪੈਂਦੀ ਸੀ। ਹੁਣ ਵੀ ਜੇ ਰੱਦ ਕੀਤੀ ਹੈ, ਪੰਜਾਬ ਸਰਕਾਰ ਦੀ ਜਾਂ ਪੰਜਾਬ ਦੀ ਇਹ ਕੋਈ ਰਾਏ ਇਹਦੇ ਵਿੱਚ ਨਹੀਂ ਲਿੱਤੀ ਗਈ। ਤੇ ਤਿੰਨ ਦਰਿਆ ਹੈਗੇ ਆ, ਇੱਕ ਸਤਲੁਜ ਹੈ, ਇੱਕ ਬਿਆਸ ਹੈ, ਇੱਕ ਰਾਵੀ ਹੈ। ਇਹਦੇ ਪਾਣੀ ਬੰਦ ਕਰ ਦੇਣਗੇ, ਪਰ ਇਹਨਾਂ ਦਾ ਤਿੰਨਾਂ ਦਾ ਪਾਣੀ ਪਾਕਿਸਤਾਨ ਦੇ ਵਿੱਚ ਦੋ ਚਾਰ ਬੂੰਦਾਂ ਜਾਂਦੀਆਂ ਹੋਣਗੀਆਂ, ਇੰਨੀਆਂ ਬੂੰਦਾਂ ਨਹੀਂ ਜਾਂਦੀਆਂ। ਇੱਥੋਂ ਦਾ ਇੱਕ ਕੋਰਸਪੋਂਡੈਂਟ ਅੰਗਰੇਜ਼ੀ ਦਾ ਹੈ, ਇਹ ਉਹ ਲਿਖਦਾ ਹੈਗਾ ਕਿ ਕਸੂਰ ਦੇ ਵਿੱਚ ਚਮੜੇ ਦੀਆਂ ਫੈਕਟਰੀਆਂ ਜਿਹੜੀਆਂ ਹੈਗੀਆਂ, ਉਹਦਾ ਗੰਦ ਸਤਲੁਜ ਦੇ ਵਿੱਚ ਡਿੱਗਦਾ ਹੈ ਤੇ ਇਸ ਕਰਕੇ ਬਿਮਾਰੀ ਸਾਡੇ ਇੱਥੇ ਸਤਲੁਜ ਦੇ ਵਿੱਚ। ਹੁਣ ਸਤਲੁਜ ਦੇ ਉੱਤੇ ਦੋ ਡੈਮਸ ਨੇ, ਇੱਕ ਹੁਸੈਨੀ ਵਾਲਾ ਹੈ, ਇੱਕ ਹਰੀਕੇ ਹੈ। ਹੁਣ ਪਾਣੀ ਥੱਲੇ ਨੂੰ ਜਾਂਦਾ ਹੈ, ਉੱਤੇ ਨੂੰ ਤਾਂ ਚੜ੍ਹਦਾ ਨਹੀਂ। ਉਹ ਟ੍ਰਿਬਿਊਨ ਦੇ ਕੋਰਸਪੋਂਡੈਂਟ ਨੂੰ ਪੁੱਛੋ ਕਿ ਤੂੰ ਕਿਹਾ, ਤੁਸੀਂ ਕਿਹਾ ਕਿ ਇਹ ਕਸੂਰ ਦਾ ਜਿਹੜਾ ਚਮੜੇ ਦਾ ਕੰਮ ਹੈ ਉਹ ਸਤਲੁਜ ਦੇ ਵਿੱਚ ਜਾਂਦਾ ਹੈ ਤੇ ਪਾਣੀ ਉੱਤੇ ਨੂੰ ਤਾਂ ਚੜ੍ਹਦਾ ਨਹੀਂ। ਤੁਸੀਂ ਦੱਸ ਦਿਓ ਜੇ ਚੜ੍ਹਦਾ ਹੋਊਗਾ, ਤੁਸੀਂ ਦਰਿਆ ਦੇ ਉੱਤੇ ਰਹਿੰਦੇ ਹੋ, ਮੈਂ ਵੀ ਇੱਥੇ ਐਸ ਐਸ ਪੀ ਰਿਹਾ, ਦਰਿਆਵਾਂ ਦਾ ਮੈਨੂੰ ਪਤਾ, ਪਾਣੀ ਉੱਤੇ ਨੂੰ ਤਾਂ ਚੜ੍ਹਦਾ ਨਹੀਂ, ਇਹ ਤਾਂ ਥੱਲੇ ਨੂੰ ਜਾਂਦਾ ਹੈ ਤੇ ਉੱਤੇ ਨੂੰ ਕਸੂਰ ਤੋਂ ਉੱਤੇ ਨੂੰ ਕਿਵੇਂ ਆ ਗਿਆ? ਸੋ ਮੇਰਾ ਮਤਲਬ ਹੈ ਕਿ ਇਹ ਜਿਹੜੇ ਆਪਣੇ ਪ੍ਰੈਸ ਵਾਲੇ ਹੈ, ਇਹ ਸੋਹਣੀ ਤਰ੍ਹਾਂ ਲਿਖਿਆ ਕਰਨ, ਕਿਉਂ ਕਰਕੇ ਸਾਨੂੰ ਪਤਾ ਹੈ ਸਾਰੀ ਚੀਜ਼ ਦਾ। ਤੇ ਇਸ ਤਰ੍ਹਾਂ ਟ੍ਰਿਬਿਊਨ ਦੇ ਵਿੱਚ ਲਿਖ ਦੇਣਾ ਕਿ ਇਹ ਕਸੂਰ ਦਾ ਪਾਣੀ ਉੱਤੇ ਨੂੰ ਚੜ੍ਹਦਾ, ਮੈਂ ਤਾਂ ਕਦੇ ਦੇਖਿਆ ਨਹੀਂ। ਦੂਸਰੀ ਚੀਜ਼ ਹੈ ਕਿ ਇਹ ਜੇ ਇਸ ਤਰ੍ਹਾਂ ਹੋਇਆ ਤਾਂ ਫਿਰ ਜਿਹੜਾ ਇੰਡਸ ਦਾ ਪਾਣੀ ਹੈ ਉਹ ਆਉਂਦਾ ਹੈਗਾ ਚੀਨ ਤੋਂ, ਸਤਲੁਜ ਦਾ ਪਾਣੀ ਆਉਂਦਾ ਤਿੱਬਤ ਤੋਂ, ਬ੍ਰਹਮਪੁੱਤ ਪੁੱਤਰੇ ਦਾ ਬ੍ਰਹਮਪੁੱਤਰਾ ਜਿਹੜਾ ਦਰਿਆ ਅਸਾਮ ਦਾ ਹੈ ਉਹਦਾ ਪਾਣੀ ਆਉਂਦਾ ਤਿੱਬਤ ਚੀਨ ਤੋਂ। ਤੇ ਜੇ ਚੀਨ ਨੇ ਵੀ ਪਾਣੀ ਦੇ ਬੰਦ ਕਰਤੇ ਪਾਕਿਸਤਾਨ ਦੇ ਨਾਲ ਹਮਦਰਦੀ ਕਰਕੇ, ਤਾਂ ਫਿਰ ਸਾਡਾ ਬਣੂਗਾ ਕੀ? ਮੇਰਾ ਮਤਲਬ ਹੈ ਕਿ ਇਹ ਪਹਿਲਾਂ ਤਾਂ ਸ਼ੈਤਾਨੀ ਕਰ ਬੈਠੇ ਹੈ, ਛੇੜ ਬੈਠੇ ਹੈ, ਤੇ ਹੁਣ ਕਹਿੰਦੇ ਹੈ ਕਿ ਇਹ ਪਾਕਿਸਤਾਨ ਨੇ ਕਰਾਇਆ। ਤੁਸੀਂ ਆਪ ਬੜੇ ਸਿਆਣੇ ਬੰਦੇ ਹੋ, ਫਿਰੋਜ਼ਪੁਰ ਦੇ ਵਿੱਚ ਰਹਿੰਦੇ ਹੋ, ਬਾਰਡਰ ਦੇ ਉੱਤੇ ਰਹਿੰਦੇ ਹੋ। ਅੰਗਰੇਜ਼ਾਂ ਦੇ ਵੇਲੇ ਇਹ ਇੱਕ ਪੋਸਟ ਸੀਗੀ ਜਿਹੜੀ ਲਾਹੌਰ ਦਰਬਾਰ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਉੱਤੇ ਇਹ ਪੂਰੀ ਖੁਫੀਆ ਨਿਗਾਹ ਰੱਖਦੀ ਸੀਗੀ ਫਿਰੋਜ਼ਪੁਰ। ਤੇ ਤੁਸੀਂ ਇੱਥੋਂ ਦੇ, ਤੁਸੀਂ ਮੈਨੂੰ ਦੱਸੋ ਕਿ ਪਾਕਿਸਤਾਨ ਦਾ ਨਾਂ ਕਿਵੇਂ ਲੈ ਰਹੇ ਹੈ? ਇਹ ਤਾਂ ਨਲਾਇਕੀ ਸੈਂਟਰ ਦੀ ਗੌਰਮੈਂਟ ਦੀ ਹੈ, ਇੰਟੈਲੀਜੈਂਸ ਏਜੰਸੀਜ਼ ਫੇਲ ਹੋ ਗਈਆਂ, ਇਸ ਕਰਕੇ ਸਾਰਾ ਸਿਆਪਾ ਹੋਇਆ।
ਹੂੰ
ਕਹਿੰਦੇ ਆ ਕਿ ਇਹ ਹੋਸ਼ ਨਾਲ ਕੰਮ ਲੈਣਾ ਚਾਹੀਦਾ ਹੈ ਤੇ ਇਹ ਕੋਈ ਐਕਸ਼ਨ, ਇਹ ਵਾਰ ਕ੍ਰਾਈਮ ਵੀ ਹੋ ਸਕਦਾ। ਜੇ ਪਾਕਿਸਤਾਨ ਦਾ ਪਾਣੀ ਬੰਦ ਕਰ ਦਈਏ ਤਾਂ ਉਹਨਾਂ ਦੇ ਕੋਲੇ ਵੀ ਨਿਊਕਲੀਅਰ ਵੈਪਨਸ ਨੇ, ਸਾਡੇ ਕੋਲੇ ਵੀ ਹੈਗੇ, ਚੀਨ ਦੇ ਵਿੱਚ ਵੀ ਹੈਗੇ ਹੈ। ਤੇ ਇੱਥੇ ਜੇ ਨਿਊਕਲੀਅਰ ਵਾਰ ਬਣ ਗਿਆ, ਨਾ ਇੱਥੇ ਹਿੰਦੂ ਨੇ ਰਹਿਣਾ, ਨਾ ਸਿੱਖ, ਨਾ ਈਸਾਈ ਨੇ, ਨਾ ਮੁਸਲਮਾਨ ਨੇ, ਤੇ ਪਾਕਿਸਤਾਨ ਦੇ ਵਿੱਚ ਵੀ ਸਾਰਿਆਂ ਨੇ ਮਰ ਜਾਣਾ। ਤਾਂ ਮੇਰਾ ਮਤਲਬ ਇਹ ਬਹੁਤ ਸੀਰੀਅਸ ਮਸਲਾ ਹੈਗਾ। ਜਿਵੇਂ ਇਹ ਬੀਜੇਪੀ ਕੱਟੜਵਾਦ ਹਿੰਦੂਤਵਾ ਦੀ ਪਾਰਟੀ ਚੱਲ ਰਹੀ ਹੈ ਤੇ ਇਸ ਨੂੰ ਬੀਬੀ ਮੁਰਮੁਰ ਪ੍ਰੈਜ਼ੀਡੈਂਟ ਸਾਹਿਬ ਨੂੰ ਭੰਗ ਕਰਕੇ ਨਵੇਂ ਇਲੈਕਸ਼ਨ ਕਰਾਉਣੇ ਚਾਹੀਦੇ ਹੈ, ਫਿਰ ਜਾ ਕੇ ਨਵੀਂ ਸਰਕਾਰ ਸੋਚੂਗੀ ਕਿ ਕੀ ਕਰਨਾ ਹੈਗਾ। ਇਹ ਸਰਕਾਰ ਐਵੇਂ ਜੰਗ ਲਾ ਬੈਠੇ, ਸਾਡਾ ਸਾਰਿਆਂ ਦਾ ਭੱਠਾ ਬੈਠ ਜੇ।
ਹੂੰ
ਇਹਨਾਂ ਦੇ ਕੋਲੇ ਹਵਾਈ ਜਹਾਜ਼ ਹੈ ਨਹੀਂ ਗੇ ਜਿਹੜੇ ਇਹ ਫਿਫਥ ਜਨਰੇਸ਼ਨ ਦੇ ਹੈਗੇ ਹੈ। ਨਵੇਂ ਇਹਨਾਂ ਨੇ ਰਫੇਲ ਲਏ ਹੈ, ਪਰ ਉਹ ਫੋਰਨ ਸਾਢੇ ਚਾਰ ਜਨਰੇਸ਼ਨ ਦੇ ਹੈਗੇ ਆ, ਪੰਜ ਜਨਰੇਸ਼ਨ ਦੇ ਵਿੱਚ ਇਹਨਾਂ ਦੇ ਕੋਈ ਜੈਟ ਹਵਾਈ ਜਹਾਜ਼ ਨਹੀਂ ਹੈ ਜਿਹੜਾ ਰੇਡਾਰ ਨੂੰ ਅਵੋਇਡ ਕਰ ਸਕੇ। ਤੇ ਜਿਹੜੇ ਪੰਜ ਜਨਰੇਸ਼ਨ ਦੇ ਹਵਾਈ ਜਹਾਜ਼ ਹੈ, ਉਹ ਰੇਡਾਰ ਨੂੰ ਅਵੋਇਡ ਕਰ ਸਕਦੇ ਹੈ। ਇਹਨਾਂ ਦੇ ਕੋਲੇ ਅਸਲਾ ਬੜਾ ਥੋੜ੍ਹਾ ਹੈ। ਤੇ ਆਹ ਜਿਹੜੇ ਅਗਨੀਵੀਰ ਚਾਰ ਸਾਲ ਦਾ ਸਿਪਾਹੀ ਭਰਤੀ ਕਰ ਲਿਆ ਕਿ ਉਹ ਚਾਰ ਸਾਲ ਨੌਕਰੀ ਕਰੂਗਾ, ਸੁਆਹ ਸਿੱਖੂਗਾ। ਮੇਰਾ ਮਤਲਬ ਮੇਂਢਕ ਚਾਲ ਕਿਵੇਂ ਕਰੀਦੀ ਹੈ, ਦੁਸ਼ਮਣ ਨੂੰ ਕਿਵੇਂ ਪਛਾਣਨਾ ਹੈ, ਰੇਗਿਸਤਾਨ ਦੇ ਵਿੱਚ ਕਿਵੇਂ ਲੜਨਾ ਹੈ, ਬਰਫੀਲੀ ਇਹ ਲਦਾਖ ਦੇ ਵਿੱਚ ਸਿਆਚਿਨ 'ਚ ਕਿਵੇਂ ਲੜਨਾ ਹੈ, ਜੰਗਲਾਂ 'ਚ ਕਿਵੇਂ ਲੜਨਾ ਹੈ, ਚਾਰ ਸਾਲ ਦਾ ਸਿਪਾਹੀ ਕਿਵੇਂ ਕਰ ਲੂਗਾ ਇਹ ਸਾਰਾ ਕੁਛ? ਤੇ ਨਾ ਕੋਈ ਇਹਦੇ ਤੇ ਬੋਲਦਾ ਹੈ, ਨਾ ਕਰਦਾ ਹੈ, ਨਾ ਇਹਨਾਂ ਨੂੰ ਕਦੇ ਇਹ ਕੋਈ ਐਕਸਪੀਰੀਅੰਸ ਹੈ ਆਪਣੀ ਸਟੇਟ ਦਾ। ਸਟੇਟ ਇਹਨਾਂ ਦੀ ਹੁੰਦੀ ਸੀ ਅਯੋਧਿਆ ਦੀ, ਉਹ ਵੀ ਇੱਕ ਲੈਜੈਂਡ ਹੈ, ਮਿੱਥ ਹੈ ਕਿ ਇਹ ਅਯੋਧਿਆ ਦੇ ਵਿੱਚ ਇਹਨਾਂ ਨੇ ਰਾਜ ਕੀਤਾ। ਹੋਰ ਬਾਕੀ ਮੈਨੂੰ ਦੱਸ ਦਿਓ ਕਦੋਂ ਹਿੰਦੂ ਦਾ ਰਾਜ ਕਿਸ ਵੇਲੇ ਹੋਇਆ? ਜੇ ਇਹਨਾਂ ਨੂੰ ਰਾਜ ਕਰਨ ਦਾ ਨਹੀਂ ਪਤਾ, ਸਿੱਖਾਂ ਨੂੰ ਬਾਹਰ ਕੱਢਿਆ ਹੋਇਆ, ਨਾ ਸਾਡੀ ਗੱਲ ਫੋਰਨ ਅਫੇਅਰਸ ਦੇ ਵਿੱਚ ਹੁੰਦੀ ਹੈ, ਨਾ ਡਿਫੈਂਸ ਦੇ ਵਿੱਚ ਹੁੰਦੀ ਹੈ, ਨਾ ਇਹ ਐਗਰੀਕਲਚਰ ਦੇ ਵਿੱਚ ਹੁੰਦੀ ਹੈ। ਕਿਸਾਨ ਮਾਰੇ ਗਏ ਹੈ, ਉਹਨਾਂ ਦੇ ਟਰੈਕਟਰ ਤੋੜਤੇ ਹੈ, ਉਹਨਾਂ ਨੇ ਆਮ ਪਾਰਟੀ ਨੂੰ ਵੋਟਾਂ ਵੀ ਪਾਈਆਂ ਤਾਂ ਵੀ ਭਗਵੰਤ ਮਾਨ ਨੇ ਉਹਨਾਂ ਨੂੰ ਚੰਡੀਗੜ੍ਹ ਦੇ ਵਿੱਚੋਂ ਬਾਹਰ ਕੱਢ ਦਿੱਤਾ। ਤਾਂ ਮੇਰਾ ਮਤਲਬ ਹੈ ਜਿੰਨਾ ਚਿਰ ਆਪਾਂ ਬਾਰਡਰ ਨਹੀਂ ਖੁਲ੍ਹਾਉਂਦੇ, ਉਨਾ ਚਿਰ ਸਾਡੇ ਵਿੱਚ ਹਰਿਆਵਲ ਤੇ ਖੁਸ਼ਹਾਲੀ ਨਹੀਂ ਆ ਸਕਦੀ ਹੈ।
ਹੂੰ ਬੜੀ ਵਧੀਆ ਗੱਲਾਂ ਕੀਤੀਆਂ ਭਾਜੀ ਨੇ Simranjit Singh Mann, ਤੇ ਬੜਾ ਡਿਟੇਲ ਨਾਲ ਸਮਝਾਇਆ। ਬਾਕੀ ਇਹ ਅੱਛਾ, ਇਹ ਨਾ ਇੱਕ ਦੂਜੇ ਦੇ ਵਿੱਚ ਲੜਾਈਆਂ ਫੱਡੇ ਨਹੀਂ ਅੱਜ ਕੱਲ੍ਹ ਕਿੰਨਾ ਇਹ ਵੈਸੇ ਰਿਵਾਜ ਚੱਲ ਪਿਆ, ਪਤਾ ਨਹੀਂ ਕੀ ਹੋ ਗਿਆ ਵਾ, ਕਿੱਦਾਂ ਇੱਕ ਦੂਜੇ ਦੇ ਵਿੱਚ ਲੜਾਈਆਂ ਫਸਾਦ ਪਵਾਉਂਦੇ ਨਹੀਂ।
ਹਾਂਜੀ, ਬਿਲਕੁਲ।
ਇਹ ਤਾਂ ਹੁਣ ਆਪਣੇ ਪਾਕਿਸਤਾਨ ਦੇ ਵਿੱਚ ਇੱਦਾਂ ਦੇ ਕੰਮ ਹੋ ਗਏ ਆ।
ਬਹੁਤ ਜ਼ਿਆਦਾ ਹੁੰਦੇ ਆ, ਹਾਂਜੀ।
ਹੁਣ ਤਾਂ ਇਹ ਤਾਂ ਇੰਡੀਆ ਦਾ ਤੇ ਪਾਕਿਸਤਾਨ ਦਾ ਮਾਮਲਾ, ਹੁਣ ਪਤਾ ਨਹੀਂ ਕਿੰਨੇ ਅਫਵਾਹਾਂ ਫੈਲਾਈਆਂ ਵਾ, ਕਿਹਨੇ ਇੱਦਾਂ ਸੋਚਿਆ ਵਾ ਕਿ ਇਹਨਾਂ ਦੇ ਵਿੱਚ ਲੜਾਈਆਂ ਪਵਾਉਂਦੇ, ਫਸਾਦ ਪਵਾਉਂਦੇ, ਕਿੰਨਾ ਨੁਕਸਾਨ ਹੋਣਾ ਵਾ।
ਹਾਂਜੀ।
ਅੱਛਾ, ਕਿਸਾਨਾਂ ਦਾ ਕਿੰਨਾ ਨੁਕਸਾਨ ਹੁੰਦਾ ਪਿਆ ਵਿਚਾਰਿਆਂ ਦਾ, ਹਨਾ?
ਬਿਲਕੁਲ, ਹਾਂਜੀ।
ਤੇ ਕਿੰਨੇ ਬੇਰੋਜ਼ਗਾਰ ਹੋਏ ਆ ਲੋਕ ਇੱਦਾਂ ਹੁਣ ਲੋਕ।
ਏਦਾਂ ਹੀ ਆ, ਜਿਹੜੇ ਹੁਣ ਸਾਲ ਦੀ ਫਸਲ ਬੀਜ ਕੇ ਤੇ ਉਹਨਾਂ ਨੇ ਫਿਰ ਉਹੀ ਖਾਣੀ ਹੁੰਦੀ ਆ, ਉਹਨਾਂ ਨੇ ਉਹਦੇ ਤੇ ਹੀ ਸਾਰਾ ਕੁਛ ਕਰਨਾ ਹੁੰਦਾ।
ਹਾਂ, ਬਿਲਕੁਲ। ਉਹਨਾਂ ਨੂੰ ਵਿਚਾਰਿਆਂ ਨੂੰ ਕਿੰਨਾ ਇੰਤਜ਼ਾਰ ਹੁੰਦਾ ਵਾ ਕਿ ਅਸੀਂ ਦਵਾ ਦਵ ਫਸਲ ਕਰੀਏ, ਫਿਰ ਸੌ ਉਹਨਾਂ ਨੇ ਸੋਚਿਆ ਹੁੰਦਾ ਵਾ ਕਿ ਅਸੀਂ ਧੀ ਦਾ ਵਿਆਹ ਕਰਾਂਗੇ, ਅਸੀਂ ਆਹ ਕਰਾਂਗੇ, ਅਸੀਂ ਉਹ ਕਰਾਂਗੇ, ਕਿੰਨਾ ਕੁਛ ਸੋਚ ਕੇ ਰੱਖਿਆ ਹੁੰਦਾ ਹਨਾ ਉਹਨਾਂ ਨੇ।
ਹਾਂਜੀ। ਬਿਲਕੁਲ। ਹਾਂਜੀ। ਬਿਲਕੁਲ, ਬਿਲਕੁਲ।
ਤੇ ਸਾਰਾ ਉਹਨਾਂ ਦਾ ਦਾਰੋਮਦਾਰ ਵਿਚਾਰਿਆਂ ਦਾ ਉਹਨਾਂ 'ਤੇ ਹੁੰਦਾ ਵਾ, ਤੇ ਉਹਨਾਂ ਦਾ ਸਾਰਾ ਕਿੰਨਾ ਨੁਕਸਾਨ ਫਿਰ ਇੱਦਾਂ ਹੁੰਦਾ ਹੋਣਾ।
ਹਾਂਜੀ।
ਵੈਸੇ ਅਸੀਂ ਵੀ ਲਈ, ਕਹਿੰਦੇ ਸੀ ਚੌਵੀ ਚੌਵੀ ਸੌ ਮਣ, ਅਸੀਂ ਵੀ ਚੌਵੀ ਸੌ ਮਣ ਲਈ ਹੁਣ ਗੰਦਮ ਹਨਾ, ਤੇ ਉੱਥੇ ਇੰਡੀਆ ਵਿੱਚ ਕਹਿੰਦੇ ਚੌਂਤੀ ਸੌ ਵਾ।
ਅੱਛਾ। ਹਾਂ।
ਤੇ ਬਾਕੀ ਇਹ ਬਾਰਡਰ ਜਿਹੜੇ ਨਾ ਖੁੱਲ੍ਹਣੇ ਚਾਹੀਦੇ, ਤੇ ਕਹਿੰਦੇ ਆ ਕਿ ਹਕੂਮਤ ਵੀ ਨਾ ਚੇਂਜ ਕਰਨੀ ਚਾਹੀਦੀ ਆ, ਹਕੂਮਤ ਵੀ ਨਵੀਂ ਲਿਆਉਣੀ ਚਾਹੀਦੀ ਉਹਨਾਂ ਨੂੰ।
ਬਿਲਕੁਲ।
ਫਿਰ ਕਰਨਾ ਚਾਹੀਦਾ ਵਾ ਕਿ ਕੀ ਡਿਸਾਈਡ ਕਰਨ, ਕੀ ਫੈਸਲਾ ਕਰਨ ਸਾਰਾ ਕੁਛ।
ਬਿਲਕੁਲ।
ਤੇ ਵਾਕਈ ਵਾਸਤੇ ਇਹਨਾਂ ਨੇ ਬੜੀ ਹਕੀਕਤ ਜਿਹੜੀ ਦੱਸੀ ਆ, ਸਹੀ ਦੱਸੀ ਆ। ਹੁਣ ਇਹਨਾਂ ਨੂੰ ਕਿਸੇ ਨੂੰ ਕੀ ਪਤਾ, ਇੰਟੈਲੀਜੈਂਸ ਵਾਲਿਆਂ ਨੂੰ ਪਤਾ ਹੋਣਾ ਚਾਹੀਦਾ ਨਾ ਕਿ ਹਮਲਾ ਹੋਣਾ ਵਾ।
ਹੂੰ।
ਉਹਨਾਂ ਸਾਰੀ ਡਿਟੇਲਾਂ ਦਾ, ਅੱਜ ਕੱਲ੍ਹ ਦੇ ਇੰਨੀ ਟੈਕਨੋਲੋਜੀਆਂ ਆ ਗਈਆਂ ਵਾ ਕਿ ਸਾਰਾ ਕੁਛ ਪਹਿਲਾਂ ਹੀ ਪਤਾ ਚੱਲ ਜਾਂਦਾ ਵਾ।
ਬਿਲਕੁਲ।
ਤੇ ਬੜੀਆਂ ਜ਼ਬਰਦਸਤ ਗੱਲਾਂ ਕੀਤੀਆਂ ਨੇ ਇਹ ਵਾਕਈ। ਜਿਹੜਾ ਨਾ ਪਾਕਿਸਤਾਨ ਵਾਲੇ ਵੈਸੇ ਇੰਨਾ ਕੁਛ ਕਰ ਤੇ ਨਹੀਂ ਸਕਦੇ ਹੈਗੇ ਨਾ।
ਅੱਛਾ, ਦੇਖ ਲੈ, ਸਿਆਣੇ ਲੋਕਾਂ ਦੀਆਂ ਗੱਲਾਂ ਵੈਸੇ ਵੀ ਸੱਚੀਆਂ ਹੁੰਦੀਆਂ ਵਾ। ਹੁਣ ਦੇਖ ਲੈ, ਬਜ਼ੁਰਗ ਸੀਗੇ ਬਜ਼ੁਰਗ ਸੀਗੇ ਤੇ ਇਹਨਾਂ ਨੇ ਗੱਲਾਂ ਦੱਸੀਆਂ, ਹਾਂ।
ਵਾਕਈ ਕਿੰਨਾ ਡਿਟੇਲ ਨਾਲ, ਕਿੰਨਾ ਜ਼ਬਰਦਸਤ ਸੁਣਾਇਆ ਉਹਨਾਂ ਨੇ, ਗੱਲਾਂ ਸਮਝਾਈਆਂ, ਸਾਰਾ ਕੁਛ ਕੀਤਾ ਉਹਨਾਂ ਨੇ।
ਬਿਲਕੁਲ।
ਤੇ ਵਾਕਈ ਕਹਿੰਦੇ ਇਹਨਾਂ ਵਿੱਚ ਕਿਸਾਨਾਂ ਦਾ ਬੜਾ ਕਸੂਰ ਆ, ਉਹ ਮਤਲਬ ਹੈਗਾ ਵਾ ਕਸੂਰ ਕਹਿਤਾ, ਨੁਕਸਾਨ ਵਾ ਉਹਨਾਂ ਦਾ ਵਾਕਈ ਹੈ ਨਾ, ਕਿ ਇੱਦਾਂ ਬਹੁਤ ਲੋਕਾਂ ਦਾ ਹੋਰ ਵੀ ਨੁਕਸਾਨ ਹੋਵੇਗਾ।
ਹਾਂਜੀ। ਬਿਲਕੁਲ।
ਕਿੱਦਾਂ ਹੁਣ ਇੰਨੇ ਲੋਕ ਆੜ੍ਹਤੀਆਂ ਵਗੈਰਾ ਵਾਲੇ ਹੋ ਗਏ, ਇੱਦਾਂ ਕਿੰਨੇ ਲੋਕਾਂ ਦਾ ਨੁਕਸਾਨ ਹੋਏਗਾ।
ਹੂੰ।
ਇੱਥੇ ਬੇਰੁਜ਼ਗਾਰੀ ਵੀ ਕਿੰਨੀ ਵਧੇਗੀ, ਮਹਿੰਗਾਈ ਤਾਂ ਆਪਣੇ ਵੈਸੇ ਇੱਥੇ ਇੰਨੀ ਜ਼ਿਆਦਾ ਵਾ, ਬਹੁਤ ਜ਼ਿਆਦਾ ਮਹਿੰਗਾਈ ਆ ਵੈਸੇ ਆਪਣੇ ਇੱਥੇ ਪਹਿਲੇ ਹੀ।
ਬਿਲਕੁਲ, ਬਹੁਤ ਜ਼ਿਆਦਾ ਵਾ, ਬਿਲਕੁਲ।
ਕਿੰਨੇ ਗਰੀਬ ਵਿਚਾਰੇ ਉੱਦਾਂ ਖੁਦਕੁਸ਼ੀਆਂ ਕਰਨ ਡਏ, ਇੰਨਾ ਬੁਰਾ ਹਾਲ ਹੋਇਆ ਪਿਆ ਵਾ।
ਹਾਂ, ਏਦਾਂ ਹੀ ਆ।
ਤੇ ਇੰਡਸ ਰਾਵੀ ਟਰੀਟੀ ਜਿਹੜਾ ਉਹ ਵੀ ਕਹਿੰਦੇ ਪਏ ਬੰਦ ਕਰ ਦੇਣਾ।
ਦੇਖ ਲਾ, ਜਿੰਨਾਂ ਦੀਆਂ ਜ਼ਮੀਨਾਂ ਨੀ ਜਿੰਨਾਂ ਦੀਆਂ ਜ਼ਮੀਨਾਂ ਨੀ ਹੈਗੀਆਂ, ਜਿੰਨਾਂ ਦੀਆਂ ਜ਼ਮੀਨਾਂ, ਉਹਨਾਂ ਨੇ ਬੀਜਣੀਆਂ, ਪਾਣੀ ਲਾਉਣਾ, ਹਰ ਚੀਜ਼ ਉਹਨਾਂ ਨੇ ਕਰਨੀ, ਫੇਰ ਉਹਨਾਂ ਨੇ ਜ਼ਮੀਨ ਚ ਫੇਰ ਉਹਨਾਂ ਨੇ ਅੱਗੇ ਸੇਲ ਕਰਨੀ, ਫੇਰ ਅੱਗੋਂ ਗਰੀਬਾਂ ਨੇ ਜਿੰਨਾਂ ਨੇ ਲੈਣੀ ਆ, ਫੇਰ ਉਹਨਾਂ ਨੇ ਹਾਂ, ਫੇਰ ਉਹਨਾਂ ਨੇ ਅੱਗੋਂ ਲੈਣੀ ਆ।
ਹਾਂ, ਬਿਲਕੁਲ। ਹਾਂਜੀ, ਬਹੁਤ ਵੈਸੇ ਨਾ ਮਿਹਨਤ ਇਹਦੇ ਵਿੱਚ ਬੜੀ ਹੁੰਦੀ ਹੈ ਨਾ। ਵਾਕਈ ਵਿਚਾਰੇ ਦੇਖਣ ਲੱਗਦੇ ਆ ਕਿ ਇਹ ਆਸਾਨ ਕੰਮ ਆ, ਲੇਕਿਨ ਜਿਹੜਾ ਨਾ ਕਰਦੇ ਆ ਨਾ ਉਹਨਾਂ ਨੂੰ ਪਤਾ ਵੈਸੇ।
ਹਾਂਜੀ, ਬਿਲਕੁਲ।
ਤੇ ਇਹ ਕਹਿੰਦੇ ਜੀ ਪਾਕਿਸਤਾਨ ਵਾਲਿਆਂ ਨੇ ਨਹੀਂ ਇਹ ਕੀਤਾ, ਤੁਸੀਂ ਪਹਿਲੇ ਕਨਫਰਮ ਕਰੋ, ਸਾਰੀ ਡਿਟੇਲ ਕਰੋ। ਇਹ ਜਿਹੜੇ ਨਿਊਕਲੀਅਰ ਕਹਿੰਦੇ ਇੰਨੇ ਖਤਰਨਾਕ ਇਹ ਹੁੰਦੇ ਆ ਨਾ, ਤੋਬਾ, ਕਹਿੰਦੇ ਪੂਰਾ ਇੰਡੀਆ, ਪੂਰਾ ਪਾਕਿਸਤਾਨ ਖਤਮ ਹੋ ਸਕਦਾ ਵਾ, ਉਹ ਜਿਹੜੇ ਇੰਨੇ ਹੈਵੀ ਹੁੰਦੇ।
ਹੂੰ।
ਰਾਤ ਮੇਰਾ ਬੰਦਾ ਵੀ ਦੱਸਣ ਦਿਆ ਸੀਗਾ ਕਿ ਇਹ ਐਸਾ ਖਤਰਨਾਕ ਹੁੰਦਾ ਵਾ ਨਿਊਕਲੀਅਰ ਜਿਹੜਾ ਹੁੰਦੇ ਨਾ ਐਟਮ, ਤੋਬਾ ਤੋਬਾ ਤੋਬਾ, ਕਹਿੰਦੇ ਉੱਥੇ ਨਾਮੋ ਨਿਸ਼ਾਨ ਤੀਕਰ ਨਹੀਂ ਬਚਦਾ ਹੈਗਾ।
ਅੱਛਾ।
ਤੇ ਇਹ ਤਾਂ ਵੈਸੇ ਅਸੀਂ ਤਾਂ ਇਹੀ ਕਹਿ ਸਕਦੇ ਹਾਂ ਕਿ ਇਸ ਪਾਸੇ ਤੁਸੀਂ ਨਾ ਹੀ ਆਵੇ ਕੋਈ ਵੀ ਜਿਹੜਾ ਨਾ, ਮਤਲਬ ਸੁਲ੍ਹਾ ਸਫਾਈ ਨਾਲ ਰਹਿਣ, ਹੱਸੀ ਖੁਸ਼ੀ ਰਹਿਣ।
ਹਾਂਜੀ।
ਜਿਹੜੇ ਨੋਕ ਜੋਕਾਂ ਹੁੰਦੀਆਂ, ਉਹ ਤਾਂ ਹਰ ਜਗ੍ਹਾ ਤੇ ਹੁੰਦੀਆਂ, ਇੱਕ ਘਰ ਦੇ ਵਿੱਚ ਹੀ ਕਿੰਨੀਆਂ ਨੋਕ ਜੋਕਾਂ ਹੋ ਜਾਂਦੀਆਂ ਹੁੰਦੀਆਂ ਵਾ।
ਹਾਂਜੀ, ਬਿਲਕੁਲ।
ਤੇ ਅਸੀਂ ਤਾਂ ਇਹੀ ਚਾਹੁੰਦੇ ਕਿ ਸੁਲ੍ਹਾ ਸਫਾਈ ਨਾਲ ਰਹਿਣ ਆਪਸ 'ਚ। ਤੇ ਪਹਿਲੇ ਗੱਲ ਦੀ ਉਹ ਕਹਿੰਦੇ ਨੀ ਮੀਡੀਆ ਵਾਲੇ ਉਹ ਦੱਸਣ ਨਹੀਂ ਦੇ ਸੀ ਕਿ ਇੰਡੀਆ ਵਾਲਿਆਂ ਨੇ ਵੀ ਕਈ ਇੱਦਾਂ ਕਤਲ ਕੀਤੇ ਹੋਏ ਆ, ਸਿੱਖਾਂ ਨੂੰ ਮਾਰਿਆ ਹੈ, ਇਹ ਕੀਤਾ, ਉਹ ਕੀਤਾ ਹੋਇਆ, ਲੇਕਿਨ ਉਹ ਮੀਡੀਆ ਵਾਲੇ ਨਹੀਂ ਉਹ ਕਰਦੇ, ਚੱਕਦੇ ਗੱਲਾਂ ਨੂੰ, ਹਨਾ।
ਹਾਂਜੀ।
ਤੇ ਲੇਕਿਨ ਹੁਣ ਜਿਹੜਾ ਮਸਲਾ ਹੋਇਆ ਵਾ ਪਹਿਲਗਾਮ ਦੇ ਵਿੱਚ, ਹੁਣ ਮੀਡੀਆ ਨੇ ਇੰਨਾ ਉਛਾਲਿਆ ਹੋਇਆ ਵਾ ਕਿ ਹਰ ਪਾਸੇ ਇਹੀ ਗੱਲਾਂ ਹੁੰਦੀਆਂ ਪਈਆਂ ਇਹਨਾਂ ਦੀਆਂ, ਪਹਿਲਗਾਮ ਵਾਲਿਆਂ ਦੀਆਂ, ਹਨਾ।
ਹਮ। ਹਾਂਜੀ।
ਉਹੀ ਕਹਿੰਦੇ ਅੱਜ ਕੱਲ੍ਹ ਹਰ ਕੋਈ ਦੁੱਧ ਦਾ ਧੁਲਿਆ ਨਹੀਂ ਹੁੰਦਾ ਹੈਗਾ, ਹਰ ਕੋਈ ਕਿਸੇ ਨਾ ਕਿਸੇ ਵਿੱਚ ਨਾ ਹੁੰਦਾ ਵਾ ਲਾਜ਼ਮੀ। ਲੇਕਿਨ ਇਹ ਵਾ ਕਿ ਕੋਈ ਆਪਣੇ ਉੱਪਰ ਨਹੀਂ ਲਿਆਂਦਾ ਹੈਗਾ, ਦੂਜਿਆਂ ਤੇ ਗੱਲ ਕਰਨਾ ਸਭ ਤੋਂ ਅੱਗੇ ਹੋਈ ਬੰਦਾ ਹੁਸ਼ਿਆਰ ਹੁੰਦਾ ਵਾ, ਤਿਆਰ ਹੁੰਦਾ ਵਾ, ਹਨਾ।
ਹਾਂਜੀ, ਬਿਲਕੁਲ। ਬਿਲਕੁਲ, ਹਾਂ।
ਤੇ ਆਪਣੇ ਭੈਣ ਭਰਾਵਾਂ ਨੂੰ ਪੁੱਛ ਲੈਂਦੇ ਉਹਨਾਂ ਨੂੰ ਵੀਡੀਓ ਕਿੱਦਾਂ ਦੀ ਲੱਗੀ, ਆਪਣੀ ਰਾਏ ਕਮੈਂਟ 'ਚ ਲਾਜ਼ਮੀ ਦੱਸਿਓ ਆ। ਤੇ ਮਿਲਦੇ ਜੇ ਅਗਲੀ ਵੀਡੀਓ 'ਚ।
ਬਿਲਕੁਲ।
ਗੁੱਡ ਬਾਏ, ਟੇਕ ਕੇਅਰ, ਰੱਬ ਰਾਖਾ।